ਦੋਸਤੋ, ਅੱਜ ਦੀ ਵੀਡੀਓ ਉਹਨਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ ਜਿਹੜੇ ਚਾਰ ਧਾਮ ਦੀ ਯਾਤਰਾ ਕਰਨਾ ਚਾਹੁੰਦੇ ਨੇ, ਉਹ ਵੀ ਘੱਟ ਸਮੇਂ ਵਿੱਚ via ਹੈਲੀਕਾਪਟਰ ਰਾਹੀਂ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇਹ ਚਾਰ ਧਾਮ ਦੀ ਯਾਤਰਾ ਲਈ ਹੈਲੀਕਾਪਟਰ ਦਾ ਕਿੰਨਾ ਕਿਰਾਇਆ ਅਤੇ ਕਿੰਨਾ ਸਮਾਂ ਲੱਗਦਾ ਇਹਦੇ ਵਿੱਚ। ਇਹ ਹੈਲੀਕਾਪਟਰ ਦੀ ਯਾਤਰਾ ਮਈ ਤੋਂ ਜੂਨ ਅਤੇ ਸਤੰਬਰ ਤੋਂ ਅਕਤੂਬਰ ਦੇ ਵਿੱਚ ਕੀਤੀ ਜਾ ਸਕਦੀ ਆ। ਇਹਦੇ ਵਿੱਚ ਚਾਰ ਧਾਮ ਦੇ ਵਿੱਚ ਯਮਨੋਤਰੀ, ਗੰਗੋਤਰੀ, ਕੇਦਾਰਨਾਥ ਅਤੇ ਬਦਰੀਨਾਥ ਦੀ ਯਾਤਰਾ ਕਰਵਾਈ ਜਾਂਦੀ ਆ। ਹੈਲੀਕਾਪਟਰ ਸਭ ਤੋਂ ਪਹਿਲਾਂ ਚੱਲਦਾ ਜੀ ਦੇਹਰਾਦੂਨ ਤੋਂ, ਦੇਹਰਾਦੂਨ ਤੋਂ ਯਮਨੋਤਰੀ, ਯਮਨੋਤਰੀ ਤੋਂ ਗੰਗੋਤਰੀ, ਗੰਗੋਤਰੀ ਤੋਂ ਕੇਦਾਰਨਾਥ ਅਤੇ ਕੇਦਾਰਨਾਥ ਤੋਂ ਬਦਰੀਨਾਥ ਅਤੇ ਬਦਰੀਨਾਥ ਤੋਂ ਫਿਰ ਦੇਹਰਾਦੂਨ। ਇਹਦੇ ਵਿੱਚ ਹੈਲੀਕਾਪਟਰ ਦਾ ਕਿਰਾਇਆ ਲਗਭਗ 2.5 ਲੱਖ ਰੁਪਈਆ ਅਤੇ ਇਹਦੇ ਵਿੱਚ ਲਗਭਗ 5 ਰਾਤਾਂ ਤੇ 6 ਦਿਨ ਲੱਗਦੇ ਆ। ਤੇ ਇਹ ਹੈਲੀਕਾਪਟਰ ਕਈ ਕੰਪਨੀਆਂ ਇਹਦੀਆਂ ਸੇਵਾਵਾਂ ਦੇ ਰਹੀਆਂ ਨੇ। ਇਹ ਹੈਲੀਕਾਪਟਰ ਦੀ ਸੇਵਾ ਔਨਲਾਈਨ ਬੁੱਕ ਕੀਤੀ ਜਾ ਸਕਦੀ ਆ। ਇਹਦੇ ਵਿੱਚ ਕਈ 4-5 ਕੰਪਨੀਆਂ ਨੇ, ਉਹਨਾਂ ਦੀਆਂ ਵੈਬਸਾਈਟ ਨੇ, ਸਾਰਾ ਕੁਝ ਉਹਦੇ ਵਿੱਚ ਦੱਸਿਆ ਹੋਇਆ। ਸੋ ਜੇਕਰ ਇਹ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਭਰਪੂਰ ਲੱਗੀ ਹੋਵੇ, ਤਾਂ ਆਪਣੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ, ਰਿਸ਼ਤੇਦਾਰਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਚਾਰ ਧਾਮ ਯਾਤਰਾ ਕਰਨਾ ਚਾਹੁੰਦੇ ਨੇ ਘੱਟ ਸਮੇਂ ਵਿੱਚ, ਉਹ ਇਸ ਵੀਡੀਓ ਦਾ ਲਾਹਾ ਲੈ ਸਕਣ। ਬੋਲੋ ਜੀ ਵਾਹਿਗੁਰੂ।